ਇਹ ਕਮੀ ਲੱਭਿਓ ਕਿੱਥੇ ਆ ਮੈਨੀਆਂ ਦਾ ਸਾਰੀ ਕਮੀ ਨੋਹਾਂ ਚ ਸੱਸਾਂ ਚ ਵੀ ਹੈਗੀ ਹੈ ਬਰਾਬਰ ਹੈ ਇਹ ਲੱਭਣ ਦੀ ਲੋੜ ਹੈ ਤੁਹਾਨੂੰ ਸਵਾਇਪੜ ਚੋਲ ਕਰਨ ਦੀ ਜ਼ਰੂਰਤ ਹੈ ਕਿਉਂਕਿ ਮੈਨੂੰ ਪਤਾ ਮੈਂ ਅੱਜ ਤੋਂ ਇਹ ਗੱਲ ਮੈਂ 8 10 12 ਸਾਲ ਪੁਰਾਣੀ ਹੈ ਅਸੀਂ ਝਾਰਖੰਡ ਦੀਵਾਨ ਲਾ ਕੇ ਨਾ ਤੇ ਮੈਂ ਦੋ ਦਿਨ ਇਦਾਂ ਹੀ ਨੋਹਾਂ ਬਾਰੇ ਵਿਚਾਰ ਕਰਦਾ ਰਿਹਾ ਵੀ ਉਹਨਾਂ ਨੂੰ ਆਪਣੇ ਸੱਸ ਦੀ ਸੇਵਾ ਕਰਨੀ ਚਾਹੀਦੀ ਹੈ ਸਹੁਰੇ ਦੀ ਸੇਵਾ ਕਰਨੀ ਚਾਹੀਦੀ ਹੈ ਪਰਿਵਾਰ ਚ ਰਣ ਉਹ ਜਦੋਂ ਮੈਂ ਬਾਹਰ ਨਿਕਲਦਾ ਤੇ ਜੋੜੇ ਘਰ ਲੱਗੇ ਦੋ ਤਿੰਨ ਭੈਣਾ ਖਲੋਤੀਆਂ ਵੰਦਿਆ ਵੀਰ ਜੀ ਨੋਆ ਬਾਰੇ ਹੋ ਗਏ ਦੋ ਦਿਨ ਕਥਾ ਕਰਦੇ ਸੱਸਾਂ ਬਾਰੇ ਕੋਈ ਸ਼ਬਦ ਨਹੀਂ ਹੈਗਾ ਗੁਰੂ ਅਨੰਦ ਸਾਹਿਬ ਚ ਮੈਂ ਚੁੱਪ ਕਰ ਗਿਆ ਮੈਂ ਕਿਹਾ ਅੱਛਾ ਸੱਸਾਂ ਵੀ ਪਰੇਸ਼ਾਨ ਕਰਦੀਆਂ ਨੇ ਉਹ ਮੈਨੂੰ ਹੱਸ ਕੇ ਆਂਦੀਆਂ ਵੀ ਵੀਰ ਜੀ ਸਾਡੀ ਸੁਣ ਲਓ ਮੈਂ ਕਿਹਾ ਸੁਣਾਓ ਫਿਰ ਵੰਦਿਆ ਵੀ ਮੈਂ ਮੇਰਾ ਪਤੀ ਬੈਂਕ ਵਿੱਚ ਜੌਬ ਕਰਦਾ ਮੇਰੇ ਪਤੀ ਨੇ ਮੈਨੂੰ ਇੱਕੋ ਸ਼ਬਦ ਕਿਹਾ ਸੀ ਕਿ ਮੇਰੀ ਮਾਂ ਨੂੰ ਗਰਮ ਖਾਣਾ ਮਿਲਣਾ ਚਾਹੀਦਾ ਤੇ ਮੈਂ ਉਹਦੋਂ ਪੱਲੇ ਬੰਨ ਲਿਆ ਵੀ ਜੇ ਜਿਹੜੀ ਜਿਹੜੇ ਕੰਮ ਚੋਂ ਮੇਰੇ ਪਤੀ ਨੂੰ ਖੁਸ਼ੀ ਮਿਲਦੀ ਮੈਂ ਤੇ ਉਹ ਕੰਮ ਕਰਾਂਗੀ ਨਾ ਆਂਦੀ ਮੈਂ ਫਿਰ ਟਾਈਮ ਨਾਲ ਖਾਣਾ ਬਣਾ ਕੇ ਜਦੋਂ ਬ੍ਰੇਕਫਾਰਟ ਦੇਣਾ ਤਾਂ ਵੀ ਮੰਮੀ ਨੂੰ ਪਹਿਲਾਂ ਕਹਿੰਦੀ ਸਹਰਾ ਸਾਹਿਬ ਮੇਰੇ ਹੈ ਨਹੀਂ ਸੀ ਤੇ ਮੈਂ ਆਪਣੀ ਮਾਂ ਨੂੰ ਸੱਸ ਨੂੰ ਰੋਟੀ ਬਣਾ ਕੇ ਦੇਣੀ ਹੁਣ ਕਹਿੰਦੀ ਜਦੋਂ ਉਹਨਾਂ ਦੇ ਆਉਣ ਦਾ ਟਾਈਮ ਹਣਾ ਕੁਦਰਤੀ ਗੱਲ ਸੀ ਵੀ ਉਹ ਜਦੋਂ ਦੁਪਹਿਰੇ ਘਰ ਆਉਂਦੇ ਸੀ ਤੇ ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਸੱਸ ਨੂੰ ਪਹਿਲਾਂ ਗਰਮ ਫੁਲਕਾ ਲਾ ਕੇ ਦੇ ਦਿਆਂ ਰੋਟੀ ਲਾ ਕੇ ਦੇ ਦਿਆਂ ਬਾਅਦ ਚ ਮੇਰੇ ਬੱਚਿਆਂ ਨੇ ਵੀ ਆ ਜਾਣਾ ਮੇਰੇ ਹਸਬੰਦ ਨੇ ਵੀ ਆ ਜਾਣਾ ਫਿਰ ਸ਼ਾਇਦ ਮੇਰਾ ਧਿਆਨ ਵੰਡਿਆ ਜਾਵੇ ਤੇ ਮੇਰੀ ਸੱਸ ਨੇ ਕਈ ਵਾਰੀ ਕਹਿਣਾ ਵੀ ਮੈਨੂੰ ਭੁੱਖ ਨਹੀਂ ਮੈਂ ਕਹਣਾ ਕੋਈ ਗੱਲ ਨਹੀਂ ਕਹਿੰਦੀ ਮੈਂ ਕਹਣਾ ਭੁੱਖ ਕੋਈ ਗੱਲ ਨਹੀਂ ਬਾਅਦ ਚ ਛਕਾ ਦਾਂਗੀ ਜੇ ਤੁਹਾਨੂੰ ਭੁੱਖ ਨਹੀਂ ਜਦੋਂ ਤੁਹਾਨੂੰ ਕਹੋਗੇ ਉਦੋਂ ਬਣਾ ਦੇਾਂਗੀ ਆਂਦੀ ਮੈਂ ਅਜੇ ਬਣਾ ਕੇ ਰੱਖਣੀ ਉਦੋਂ ਮੇਰਾ ਪਤੀ ਤੇ ਬੱਚੇ ਆ ਜਾਣੇ ਤੇ ਸਾਸੂ ਮੇਰੀ ਨੇ ਆਪੇ ਹੀ ਕਿਚਨ ਚ ਵੜ ਕੇ ਆਪੇ ਪਾ ਕੇ ਖਾਣੀ ਮੇਰੇ ਪਤੀ ਨੂੰ ਵਿਖਾਉਣ ਲਈ ਕਿ ਤੇਰੀ ਘਰ ਵਾਲੀ ਤੇ ਰੋਟੀ ਪਾ ਕੇ ਮੈਨੂੰ ਆਂਦੀ ਹੁਣ ਮੈਂ ਪਤੀ ਨੂੰ ਕਿੱਦਾਂ ਸਮਝਾਵਾਂ ਕਿ ਮੈਂ ਜੇ 2 ਮਿੰਟ ਪਹਿਲਾਂ ਪੁੱਛ ਕੇ ਟੀ ਐਡੀਸ਼ਨ ਦੀ ਭੁੱਖ ਕਿੱਥੋਂ ਲੱਗੀ ਇਹਨੂੰ ਹੁਣ ਮੈਂ ਕਿਹਾ ਫਿਰ ਸਸ ਦਾ ਫਰਜ ਬੰਦਾ ਸੀ ਨਾ ਵੀ ਜੇ ਧੀ ਮੇਰਾ ਇੰਨਾ ਸਤਕਾਰ ਸਾਥ ਦੇ ਰਹੀ ਤੇ ਮੈਂ ਵੀ ਸਾਥ ਦੇਵਾਂ ਇਹਦਾ ਮੈਂ ਕਿਹਾ ਕੀ ਕਰਦੀ ਕਹਿੰਦੀ ਸੁਹਣੀ ਸਦਾ ਪਾਠ ਇੱਕ ਰੋਜ਼ ਕਰਦੀ ਮਾਫ ਕਰਨਾ ਉਸ ਪਾਠ ਦਾ ਕੀ ਫਾਇਦਾ ਜੇ ਅਸੀਂ ਆਪਣੀ ਨੋਂ ਦੀ ਆਪਣੇ ਇਸ ਪੁੱਤਰ ਦੀ ਨਜ਼ਰਾਂ 'ਚ ਆਪਣੀ ਨੋਂ ਦੀ ਰਿਸਪੈਕਟ ਹੀ ਨਹੀਂ ਬਣਾ ਪਏ ਕੀ ਫਾਇਦਾ ਉਸ ਪਾਠ ਦਾ ਜੀ ਵਿਖਾਵਾ ਕਿ ਇਹਨੂੰ ਕਰ ਰਹੇ ਸੀ ਮਾਫ ਕਰਨਾ ਮੈਂ ਪਹਿਲਾਂ ਬੇਨਤੀ ਕਰਾਂ ਆਪਣੇ ਘਰਾਂ ਦੇ ਮਾਹੌਲ ਵਧੀਆ ਕਰ ਲੋ ਕਿਤੇ ਰੱਬ ਵੱਖਰਾ ਨਹੀਂ ਹੈਗਾ ਰੱਬ ਤੁਹਾਡੇ ਘਰੇ ਹੀ ਆ ਪਰਿਵਾਰਾਂ 'ਚ ਰੱਬ ਵੇਖੋ ਆਪਣੀਆਂ ਧੀਆਂ 'ਚ ਰੱਬ ਵੇਖੋ ਆਪਣੇ ਪਰਿਵਾਰਾਂ 'ਚ ਜੇ ਜਦੋਂ ਤੁਹਾਡੇ ਪਰਿਵਾਰ ਸਵਰਗ ਬਣ ਗਏ ਨਾ ਮਾਫ ਕਰਨਾ ਫਿਰ ਤੁਹਾਨੂੰ ਕੋਈ ਬੰਦਾ ਕਹੂਗਾ ਨਾ ਅੱਗੇ ਸਵਰਗ ਹੈਗਾ ਤੇ ਵਧੀਆ ਪਰਿਵਾਰ ਵਾਲਾ ਕਹੂਗਾ ਜੇ ਸੱਚੀ ਸਵਰਗ ਹੈਗਾ ਨਾ ਸਾਡੇ ਟੱਬਰ ਨਾਲੋਂ ਵਧੀਆ ਸਵਰਗ ਨਹੀਂ ਹੋ ਸਕਦਾ ਤੇ ਜਿੱਥੇ ਬਣਦੀ ਨਹੀਂ ਨਾ ਉਹਨੂੰ ਕੋ ਕਹਵੇ ਨਾ ਅੱਗੇ ਨਰਕ ਵਾ ਉਹ ਕਹਵੇਗਾ ਜੇ ਸੱਚੀ ਨਰਕ ਹੋਇਆ ਨਾ ਸਾਡੇ ਟੱਬਰ ਨਾਲੋਂ ਮਾੜਾ ਨਰਕ ਤੇ ਨਹੀਂ ਹੋਣਾ ਉਹ ਇਹਦੇ ਨਾਲੋਂ ਬੋਲੋ ਜੀ ਮੜਾ ਜਣਾ ਚੰਗਾ ਹੀ ਹੋ ਥੋੜਾ ਜਾਂ ਬਈ ਤਾਂ ਦਿਨ ਕੱਟੀਆਂ ਕਰ ਰਹੇ ਆ ਮਾਹੌਲ ਵਧੀਆ ਬਣਾਓ ਆ ਧਾਗੇ ਤਵੀਤ ਜੰਤਰ ਮੰਤਰ ਕਿਸੇ ਬਾਬੇ ਕੋਲ ਕੱਖ ਨਹੀਂ ਹੈਗਾ ਮਾਫ ਕਰਨਾ ਜਿਹੜੇ ਲੋਕੀ ਤੁਰੇ ਫਿਰਦੇ ਨੇ ਧਾਗੇ ਲੈਣ ਕੋ ਕਾਲਾ ਇਲਮ ਲੈਣ ਜਾਂਦਾ ਕੋ ਤਵੀਤ ਲੈਣ ਜਾਂਦਾ ਕੋ ਬਾਬੇ ਕੋ ਬੋਤਲ ਪਾਣੀ ਦੀ ਲੈਣ ਜਾਂਦਾ ਕੋ ਇਦਾਂ ਕਿੱਥੇ ਤੁਰੇ ਫਿਰਦੇ ਅਸੀਂ ਕਿਉਂ ਸਮਾਂ ਬਰਬਾਦ ਕਰਦੇ ਆਪਣੇ ਘਰਾਂ ਦੇ ਮਸਲੇ ਖੁਦ ਆਪ ਹੱਲ ਕਰੋ ਅਸੀਸਾਂ ਲਓ ਆਪਣੇ ਵੱਡਿਆਂ ਦੀਆਂ ਤੇ ਵੱਡਿਆਂ ਦਾ ਫਰਜ਼ ਬੰਦਾ ਕੋ ਚੰਗਾ ਬੀਜ ਬੀਜ ਜਾਓ ਬੜੇ ਹਾਲਾਤ ਬੁਰੇ ਨੇ ਬਿਰਦਾ ਆਸ਼ਰਮਾਂ ਦੇ ਬਜ਼ੁਰਗ ਠੱਕੇ ਪੈ ਖਾਂਦੇ ਨੇ ਤੇ ਮੈਂ ਬੇਨਤੀ ਕਰਦਾ ਹਾਂ ਨਾ ਜੇ ਤੁਸੀਂ ਨੋਆ ਨਾਲ ਇਦਾਂ ਵਿਹਾਰ ਕਰੋਗੇ ਤੁਹਾਡੀਆਂ ਧੀਆਂ ਨਾਲੇ ਵਿਹਾਰ ਮਾੜਾ ਕਰਨਗੇ ਕਿਉਂਕਿ ਫਿਰ ਜਿੱਦਾਂ ਦੀ ਆਵਾਜ਼ ਆਪੇ ਬੀਜ ਆਪੇ ਹੀ ਖਾਓ ਤੇ ਮੈਂ ਪੜਨਾਂ ਨੂੰ ਵੀ ਬੇਨਤੀ ਕਰਦਾ ਹਾਂ ਨਾ ਵੀ ਜੇ ਤੁਸੀਂ ਵੀ ਆਪਣੇ ਪਰਿਵਾਰਾਂ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ ਸਮਾਜ ਵਿੱਚ ਚੰਗਾ ਬੀਜ ਬੀਜੋ ਇਹ ਗੱਲ ਸਤਗੁਰ ਨੇ ਬਾਰ ਬਾਰ ਸਾਨੂੰ ਸਿਖਾਈ ਹੈ ਵਧੀਆ ਇਨਸਾਨ ਬਣਨਾ ਸੀ ਵੈਮਾ ਚੋਂ ਪਰਮਾ ਚੋਂ ਪਖੰਡਾ ਚੋਂ ਨਿਕਲ ਕੇ ਜ਼ਿੰਦਗੀ ਜੂਣ ਦਾ ਤਰੀਕਾ ਜੋ ਗੁਰੂ ਪਾਸ਼ਾ ਨੇ ਸਿਖਾਇਆ ਉਹ ਸਿੱਖਣ ਦੀ ਆਪਾਂ ਕੋਸ਼ਿਸ਼ ਕਰਨੀ ਆ ਦਾਜ ਵਰਗੀ ਲਾਨਤ ਆਪਣੇ ਘਰਾਂ ਚੋਂ ਬਾਹਰ ਕੱਢੋ ਜਦੋਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਨੇ ਆ ਅਗਲਾ ਕਿਵੇਂ ਵੀ ਨਾ ਕੀ ਚਾਹੀਦਾ ਕੋਸ ਅਸੀਂ ਧੀ ਲੈਣ ਆਏ ਆ ਜੀ ਅਸੀਂ ਧੀ ਲੈਣ ਆਏ ਆ ਇਹ ਚੀਜ਼ਾਂ ਆਪਣੇ ਸਮਾਜ ਵਿੱਚ ਇਹ ਬਹੁਤ ਮਾੜੀ ਚੀਜ਼ ਹੈ ਜਿਹੜੀ ਸਮਾਜ ਵਿੱਚ ਪੈ ਚੁੱਕੀ ਹੈ ਤੋਂ ਪਾਸ਼ ਪੁੱਤਾ ਮਾਤਾ ਕੀ ਅਸੀਸ ਓਏ ਪੁੱਤਰਾ ਗੁਰੂ ਮਾਨ ਦੀ ਤੈਨੂੰ ਅਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਬੋਲੋ ਨਿਮਖ ਨ ਬਿਸਰੋ ਸਦਾ ਪਜੋ ਜਗਦੀਸ਼ ਜਿਸ ਮਰਤ ਸੋ ਕੇਲ ਵੇਖ ਨਾਸ ਜਿਸ ਮਾਲਕ ਨੂੰ ਜਿਸ ਮਾਰਗ ਦਾ ਸਿਮਰਨ ਕੀਤੇ ਆ ਜੇ ਜਿਦ ਬੰਦਗੀ ਕੀਤੇ ਆ ਜੇ ਦੀ ਇਬਾਦਤ ਕੀਤੇ ਆ ਸਭ ਕਿਲ ਵਿੱਚ ਕਿਲ ਵਿੱਚ ਕਹਿੰਦੇ ਨੇ ਮਾਰੇ ਖਿਆਲ ਮਾੜੀ ਸੋਚ ਮਾੜੇ ਵਿਚਾਰ ਖਤਮ ਹੋ ਗਏ ਜਿਵੇਂ ਚਾਨਣ ਚ ਹਨੇਰਾ ਖਤਮ ਹੋ ਜਾਂਦਾ ਹੈ ਅੱਛਾ ਖਤਮ ਕਿਦਾਂ ਹੁੰਦਾ ਹੁਣ ਜਿਵੇਂ ਆਪਾਂ ਇੱਥੇ ਬੈਠੇ ਕਿੰਨੇ ਬਲਬ ਜਗਦੇ ਆ ਕਿੰਨੀਆਂ ਲਾਈਟਾਂ ਨੇ ਹਨੇਰਾ ਕਿੱਥੇ ਹੈ ਇੱਥੇ ਹੀ ਹੈ ਪਰ ਚਾਨਣ ਸਾਹਮਣੇ ਹਨੇਰੇ ਦਾ ਕੋਈ ਪ੍ਰਭਾਵ ਨਹੀਂ ਹੁਣੇ ਲਾਈਟ ਆਫ ਹੋ ਜਾਏ ਹਨੇਰਾ ਕਿੱਥੋਂ ਆਣਾ ਬਹਰੋਂ ਨਹੀਂ ਆਉਣਾ ਇੱਥੇ ਹੀ ਨੇ ਰਹਿ ਬਸ ਚਾਨਣ ਸਾਹਮਣੇ ਹਨੇਰੇ ਦਾ ਜਿਹੜੇ ਕਿਲਵਿਖ ਹਨ ਮਾੜੇ ਵਿਚਾਰ ਉਹ ਰਹਿਣੇ ਅੰਦਰ ਹੀ ਆ ਬਸ ਚੰਗਿਆਂ ਵਿਚਾਰਾਂ ਦੇ ਸਾਹਮਣੇ ਮਾੜਿਆਂ ਵਿਚਾਰਾਂ ਦਾ ਪ੍ਰਭਾਵ ਫਿੱਕਾ ਪੈ ਜਾਣਾ ਹੈ ਫਿੱਕਾ ਪੈ ਜਾਏਗਾ ਸਭ ਕਿਲਵਿਖ ਨਸ ਜਿਸ ਸਿਮਰਤ ਸਭ ਕਿਲਵਿਖ ਨਸ ਸਾਰੇ ਬੋਲੋ ਜਿਸ ਸਿਮਰਤ ਸਭ ਪਿੱਤਰ ਹੋਏ ਉਧਾਰੋ ਪਿੱਤਰ ਹੋਏ ਉਧਾਰੋ ਕਿਹੜੇ ਪਿੱਤਰ ਇੱਕ ਤੇ ਪਿੱਤਰ ਹੋਗੇ ਸਾਡੇ ਵੱਡ ਵਡੇਰੇ ਕਈ ਵਾਰੀ ਨਾ ਬੱਚਾ ਚੰਗਾ ਕੰਮ ਕਰੇ ਨਾ ਤੇ ਲੋਕ ਪਤਾ ਕੀ ਕਹਿੰਦੇ ਨੇ ਸਾਡੇ ਵੱਡਿਆਂ ਦੀ ਵੀ ਤਾਰੀਫ ਕਰਦੇ ਤੁਸੀਂ ਵੇਖੋ ਸਕੂਲ ਚੋਂ ਸਟੂਡੈਂਟ ਨਿਕਲਦਾ ਹੈ ਸਕੂਲ ਤੇ ਆਪਣੀ ਜਗ੍ਹਾ ਤੇ ਆ ਪਰ ਉਹ ਸਟੂਡੈਂਟ ਦੇ ਰਾਹੀਂ ਲੋਕ ਸਕੂਲ ਦੀ ਵੀ ਤਾਰੀਫ ਕਰਦੇ ਸਕੂਲ ਦੀ ਵੀ ਚਰਚਾ ਹੁੰਦੀ ਹੈ ਉਹ ਸਟਾਫ ਦੀ ਵੀ ਚਰਚਾ ਹੁੰਦੀ ਹੈ ਕਮਾਲ ਦੀ ਗੱਲ ਜਿਹੜਾ ਸਕੂਲ ਦਾ ਪੀਐਨ ਆ ਨਾ ਉਹ ਵੀ ਮਾਨ ਕਰਦਾ ਵੀ ਮੈਂ ਉਹ ਸਕੂਲ 'ਚ ਲੱਗਾ ਉਹ ਕਹਿੰਦਾ ਮੈਂ ਉਹ ਸਕੂਲ ਵਿੱਚ ਕਦੀ ਪੀਐਨ ਰਿਆ ਵਾਂ ਜੇ ਸਕੂਲ ਦਾ ਅੱਜ ਬੱਚਾ ਆਈਪੀਐਸ ਬਣਿਆ ਨਾ ਜਿਹੜਾ ਫਲਾਣੀ ਅਦਾਲਤ ਵਿੱਚ ਜੱਜ ਬਣ ਕੇ ਆਇਆ ਨਾ ਉਹ ਸਕੂਲ ਦਾ ਸਟੂਡੈਂਟ ਰਿਹਾ ਜਿੱਥੇ ਮੈਂ ਕਦੀ ਪੀਐਨ ਦੀ ਨੌਕਰੀ ਕੀਤੀ ਮੈਂ ਫੁੱਲ ਫੁੱਲਾਂ ਨੂੰ ਪਾਣੀ ਪਾਉਂਦਾ ਰਿਆਂ ਉੱਥੇ ਇੱਕ ਸਧਾਰਨ ਸਟਾਫ ਨੂੰ ਚਾਹ ਬਿਹਾਉਣ ਵਾਲੀ ਬੀਬੀ ਜਿਹੜੀ ਬੀਬੀ ਆ ਨਾ ਉਹ ਵੀ ਮਾਨ ਕਰਦੀ ਐ ਉਹ ਵੀ ਉਹ ਵੀ ਮਾਨ ਕਰਦੀ ਐ ਤੁਹਾਨੂੰ ਪਤਾ ਹੈ ਜਿਹੜਾ ਬੱਚਾ ਜੱਜ ਬਣ ਕੇ ਆਇਆ ਇਸ ਕੋਰਟ ਵਿੱਚ ਇਹ ਫਲਾਣੇ ਸਕੂਲ ਦਾ ਸਟੂਡੈਂਟ ਐ ਤੇ ਮੈਂ ਉਸ ਸਕੂਲ ਵਿੱਚ ਚਾਹ ਪਾਣੀ ਦੀ ਡਿਊਟੀ ਕਰਦੀ ਉਹ ਵੀ ਮਾਨ ਕਰਦੀ ਐ ਉਹ ਵੀ ਆਪਣੇ ਆਪ ਨੂੰ ਛੋਟਾ ਨਹੀਂ ਸਮਝੀ ਕਿ ਮੈਂ ਵੀ ਮੈਂ ਵੀ ਉਸ ਸਕੂਲ ਦੇ ਵਿੱਚ ਕਦੀ ਆਪਣੀ ਡਿਊਟੀ ਕੀਤੀ ਆ ਇਦਾ ਮਤਲਬ ਚੰਗਿਆਂ ਨਾਲ ਹਰ ਬੰਦਾ ਆਪਣੇ ਆਪ ਨੂੰ ਜੋੜਦਾ ਹੈ ਜਿਸ ਸਿਮਰਤ ਸਭ ਕਿਲ ਵਿਖ ਨਾਸੈ ਪਿਤਰੀ ਹੋਏ ਉਧਾਰੋ ਹੁਣ ਇੱਕ ਪਿਤਰ ਹੋ ਗਏ ਬਾਹਰਲੇ ਲੋਕ ਮਾਂ ਬਾਪ ਨੂੰ ਵੀ ਕਹਿੰਦੇ ਠੀਕ ਹੈ ਯਾਰ ਭਾਵੇਂ ਦਾਦਾ ਕਿਦਾਂ ਦਾ ਸੀ ਪਰ ਉਹਦੀ ਵੀ ਲੋਕ ਕਹਿੰਦੇ ਉਹਦੀ ਕੁੱਲ ਚ ਪੈਦਾ ਹੋਇਆ ਯਾਰ ਚੰਗਾ ਇਨਸਾਨ ਸੀ ਹੁਣ ਇੱਕ ਪਿੱਤਰ ਹੋ ਗਿਆ ਸਾਡੇ ਆ ਜਦੋਂ ਮੈਂ ਰੱਬ ਦਾ ਨਾਮ ਲਵਾਗਾ ਮੇਰੇ ਮੰਨ ਦੇ ਜਿਹੜੇ ਟੱਬਰ ਜਿਹੜੇ ਸਵੇਰ ਦੇ ਸ਼ਬਦ ਆਪਾਂ ਵਿਚਾਰੇ ਸੀ ਸਾਡੇ ਅੰਦਰ ਵੀ ਇੱਕ ਟੱਬਰ ਆ ਨਾ ਅੱਖਾਂ ਕੰਨ ਨਾਸਾਂ ਜਿਹਨੂੰ ਬਾਣੀ ਚ ਆਖਿਆ ਸੀ ਸੱਤੀ ਰੰਨੀ ਘਰੇ ਸਿਆਪਾ ਵੀ ਸਾਡੇ ਅੰਦਰ ਵੀ ਤੇ ਇੱਕ ਟੱਬਰ ਹੈ ਨਾ ਜਿਹਨੂੰ ਆਖਿਆ ਸੀ ਦੀਨ ਦਿਯਾਲ ਭਰੋਸਾ ਤੇਰੇ ਸਭ ਪਰਿਵਾਰ ਉਹ ਸਾਰਾ ਪਰਿਵਾਰ ਸੀ ਮੰਦਾ ਇਹ ਪਤਰਾ ਦਾ ਵੀ ਉਧਾਰ ਹੋ ਗਿਆ ਅੱਖਾਂ ਸਹੀ ਵੇਖਣ ਲੱਗ ਪਈਆਂ ਕੰਨ ਸਹੀ ਸੁਣਨ ਲੱਗ ਪਏ ਜੁਬਾਨ ਸਹੀ ਬੋਲਣ ਲੱਗ ਪਈ ਪੈਰ ਸਹੀ ਰਸਤੇ ਤੇ ਤੁਰਨ ਲੱਗ ਪਏ ਜਿਸ ਸਿਮਰਤ ਸਾਬ ਕੇਲ ਵੇਖਨਾ ਸੈਂ ਸਾਰੇ ਬੋਲੋ ਜਿਸ ਸਿਮਰਤ ਸਾਬ ਪਤਰੀ ਹੋਏ ਉਧਾਰੋ ਪਤਰੀ ਹੋਏ ਉਧਾਰੋ ਸੋ ਹਰ ਹਰ ਧੰਵ ਸਾਧਹੀ ਜਾਪੋ ਓ ਮਾਲਕ ਦੇ ਨਾਮ ਨੂੰ ਤੁਸੀਂ ਸਦਾ ਹੀ ਜਪੋ ਜਾ ਕਾ ਅੰਤ ਨਾ ਪਾਰੋ ਜਿਹਦਾ ਜਿਹਦਾ ਉਰਲਾ ਤੇ ਪਰਲਾ ਬੰਨਾ ਹੈ ਹੀ ਨਹੀਂ ਇਹਨਾਂ ਮਹਾਨ ਸਤਿਗੁਰੂ ਬਹੁਤ ਵੱਡਾ ਸਤਿਗੁਰ ਨੇ ਕਿੰਨੇ ਪਿਆਰੇ ਵਿਚਾਰ ਦਿੱਤੇ ਜਾ ਕਾ ਅੰਤ ਨਾ ਪਾਰੋ ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਸਦਾ ਪਜੋ ਜਗਦੀਸ਼ ਸਤਿਗੁਰ ਤੁਮਕੋ ਓ ਨਿਰਭਉ ਰਹਾ ਹੈ ਪੁੱਤਰਾ ਤੈਨੂੰ ਸਤਿਗੁਰ ਜੀ ਸਦਾ ਤੇਰੇ ਤੇ ਦਇਆਵਾਨ ਰਹਿਣ ਇਹ ਗੁਰੂ ਮਾਂ ਦੀ ਅਸੀਸ ਆ ਸਤਿਗੁਰ ਸਦਾ ਤੇਰੇ ਤੇ ਮਿਹਰਵਾਨ ਰਹਿਣ ਸਦਾ ਤੇਰੇ ਤੇ ਦਿਆਲੂ ਰਹਿਣ ਸਤਿਗੁਰ ਤੁਮਕੋ ਅਛਾ ਕੀ ਹੋਵੇ ਫਿਰ ਸੰਤ ਸੰਗ ਤੇਰੀ ਪ੍ਰੀਤ ਤੇਰੀ ਸੰਤ ਸੰਗ ਪ੍ਰੀਤ ਹੋਵੇ ਜਾਨੀ ਕਿ ਤੇਰੀ ਗੁਰੂ ਨਾਲ ਪ੍ਰੀਤ ਬਣੇ ਤੇਰੀ ਸਾਥ ਸੰਗਤ ਨਾਲ ਪ੍ਰੀਤ ਬਣੇ ਜਦੋਂ ਗੁਰਦੁਆਰੇ ਜਾਣਾ ਹੋਵੇ ਤੈਨੂੰ ਚਾਹ ਚੜੇ ਲੰਗਰ ਵਰਤਾਉਣਾ ਹੋਵੇ ਤੈਨੂੰ ਚਾਹ ਚੜੇ ਲੰਗਰ ਬਣਾਉਣਾ ਹੋਵੇ ਤੈਨੂੰ ਚਾਹ ਚੜੇ ਦਰਿਆਵਾਂ ਵਿਚ ਆਉਣੀ ਆਉਣ ਤੈਨੂੰ ਚਾਹ ਚੜੇ ਤੂੰ ਇਹ ਸਭਨੇ ਜਾਵੇਂ ਪੁੱਤ ਤੈਨੂੰ ਗੁਰਦੁਆਰੇ ਤੁਸੀਂ ਦੇਖਿਆ ਨਾ ਕਈ ਨੌਜਵਾਨਾਂ ਨੂੰ ਕਿੰਨਾ ਚਾਹ ਹੁੰਦਾ ਗੁਰਦੁਆਰੇ ਸੇਵਾ ਕਰਨ ਦਾ ਲੰਗਰ ਬਣਾਉਣ ਦਾ ਲੰਗਰ ਵਰਤੌਣ ਦਾ ਜਿੰਨੀਆਂ ਵੀ ਸੇਵਾਵਾਂ ਉੱਚ ਭੱਜ ਭੱਜ ਕੇ ਅੱਗੇ ਭਾਗ ਲੈਣਾ ਤੈਨੂੰ ਚਾਹ ਚੜੇ ਪੁੱਤ ਸੰਤ ਸੰਗ ਤੇਰੀ ਪ੍ਰੀਤ ਕਾਪੜ ਪਤ ਪਰਮੇਸ਼ਰ ਰਾਖੀ ਜਿਵੇਂ ਕੱਪੜਾ ਬੰਦੇ ਦੀ ਪਤ ਰੱਖਦਾ ਕੱਪੜਾ ਜਿੱਥੇ ਆਪਾਂ ਨੂੰ ਸੁੰਦਰ ਬਣਾਉਣਾ ਉੱਥੇ ਆਪਣੀ ਪਤ ਵੀ ਤੇ ਰੱਖਦਾ ਨਾ ਆਪਣਾ ਨਗੇਜ ਟਕਦਾ ਹੈ ਜਿਵੇਂ ਕਪੜਾ ਪੁੱਤ ਬੰਦੇ ਦੀ ਪੱਤ ਟੱਕਦਾ ਹੈ ਇਦਾਂ ਗੁਰੂ ਦੀ ਸਿੱਖਿਆ ਗੁਰੂ ਦਾ ਉਪਦੇਸ਼ ਪਰਮੇਸ਼ਰ ਦੀ ਕੀਰਤੀ ਤੇਰੀ ਪੱਤ ਕੱਜੇ ਕਾਪੜ ਪੱਤ ਪਰਮੇਸ਼ਰ ਰਾਖੀ ਸਾਰੇ ਬੋਲੋ ਕਾਪੜ ਪੱਤ ਪਰਮੇਸ਼ਰ ਰਾਖੀ ਭੋਜਨ ਕੀਰਤਨ ਦੀਤ ਭੋਜਨ ਕੀਰਤਨ ਦੀਤ हे ਪੁੱਤਰਾ ਤੇਰੇ ਮਨ ਦੀ ਜਿਹੜੀ ਖੁਰਾਕ ਆ ਨਾ ਪਰਮੇਸ਼ਰ ਦੀ ਕੀਰਤੀ ਬਣ ਜਾਏ ਅਜੇ ਅਜੇ ਖੁਰਾਕ ਹੀ ਬਣੀ ਆ ਤਿਆਰ ਹੁੰਦਿਆਂ ਵੀ ਗਾਣਾ ਸੌਣ ਲੱਗਿਆਂ ਵੀ ਗਾਣਾ ਉੱਠਣ ਲੱਗਿਆਂ ਵੀ ਗਾਣਾ ਮੈਂ ਨਹੀਂ ਆਂਦਾ ਗਾਣੇ ਨਾ ਸੁਣੋ ਗਾਣੇ ਚੰਗੇ ਵੀ ਹੈਗੇ ਤੇ ਗਾਣੇ ਚੰਗੀਆਂ ਵੀ ਹੈਗੇ ਚੰਗਿਆਂ ਚੰਗਿਆਂ ਨੇ ਲਿਖੇ ਨੇ ਚੰਗਿਆਂ ਨੇ ਗਾਏ ਵੀ ਹੈਗੇ ਪਰ ਗੰਦਮੰਦ ਸੁਣਨਾ ਮਾੜੇ ਵਿਚਾਰ ਸੁਣਨੇ ਗੰਦਣ ਵਹਿਣੋ ਸੁਣੈ ਔਰ ਜਾਵੇ ਨਾਮ ਲੈਤ ਅੜਕਾਇਆ ਗੰਦੇ ਗੀਤ ਸੁਣ ਕੇ ਖੁਸ਼ ਹੋਣਾ ਜਦੋਂ ਪਰਮੇਸ਼ਰ ਦਾ ਨਾਮ ਲੈਣਾ ਉਦੋਂ ਤੈਨੂੰ ਆਲਸ ਆ ਜਾਂਦਾ ਹੁਣ ਆ ਸਿਆਣੀਆਂ ਮੇਰੀਆਂ ਭੈਣਾਂ ਬੇਟੀਆਂ ਜਿਹੜੇ ਗਾਣੇ ਬਹੁਤੇ ਆ ਔਰਤ ਤੋਂ ਬਿਨਾ ਸ਼ੁਰੂ ਹੀ ਨਹੀਂ ਹੁੰਦੇ ਔਰਤ ਤੋਂ ਬਿਨਾ ਸਮਾਪਤ ਨਹੀਂ ਹੁੰਦੇ ਅੰਗਾਂ ਦੀ ਤਾਰੀਫ ਕੀਤੀ ਹੋਈ ਅਸੀਂ ਚਟਕੀਆਂ ਲਾ ਲਾ ਕੇ ਸੁਣਦੇ ਚੰਗੇ ਲੱਗਦੇ ਸਾਨੂੰ ਉਹ ਖਰਾਕ ਬਣ ਗਈ ਸਾਡੇ ਮਨ ਦੀ ਰਾਤ 7-8 ਵਜੇ ਕਿਸੇ ਗਾਇਕ ਦਾ ਗਾਣਾ ਪਵੇ ਸਵੇਰ ਨੂੰ ਮਿਲੀਅਨ ਆਫ ਵਿਊਏ ਹੁੰਦੇ ਨੇ ਰਾਗੀ ਸੰਗਾਂ ਦੇ ਚੋਟੀ ਦੇ ਰਾਗੀਆਂ ਦੇ ਕਦੋਂ ਦੇ ਕੀਰਤਨ ਪਾਏ ਨੇ ਕੁਟਾਵਾ ਹੀ ਆ ਜਿਹਨੂੰ ਸੁਣਦਾ ਬੋਲੋ ਪਿਆਰਿਓ ਸ਼ੌਂਕ ਹੋਵੇ ਹੈ ਹੀ ਨਹੀਂ ਧਿਆਨ ਸਾਡਾ ਇਸ ਬੰਨੇ ਚੰਗੇ ਬੰਨੇ ਆਪਣੇ ਮਨ ਨੂੰ ਬਿਲਾਓ ਆਪਣੇ ਮਨ ਦੇ ਚੰਗੇ ਵਿਚਾਰ ਸੁਣੋ ਅੱਜ ਬਾਣੀ ਕਿਉਂ ਨਹੀਂ ਆ ਜਾਂ ਸਾਨੂੰ ਗਾਣੇ ਕਿਉਂ ਜ਼ਿਆਦਾ ਕਿਉਂਕਿ ਗਾਣੇ ਸੁਣਦੇ ਆ ਸੀ ਜੇ ਤੁਸੀਂ ਕੀਰਤਨ ਸੁਣੋਗੇ ਤੁਹਾਨੂੰ ਕੀਰਤਨ ਵੀ ਯਾਦ ਹੋ ਜਾਊਗਾ ਬਾਣੀ ਯਾਦ ਹੋ ਜਾਏਗੀ ਤੁਹਾਨੂੰ ਸ਼ਬਦ ਯਾਦ ਹੋਣਗੇ ਤੁਹਾਨੂੰ ਜਦੋਂ ਬਾਣੀ ਕੰਠ ਹੋਏਗੀ ਤੁਹਾਨੂੰ ਗੁਰੂ ਦੀ ਬਾਣੀ ਵਾਲੇ ਬੰਨੇ ਤੁਹਾਡਾ ਧਿਆਨ ਜਾਏਗਾ ਤੁਸੀਂ ਗਲਤ ਸੋਚਣਾ ਹੀ ਨਹੀਂ ਗਲਤ ਵਿਚਾਰ ਤੁਹਾਡੇ ਦਿਮਾਗ ਚ ਆਉਣੇ ਹੀ ਨਹੀਂ ਅੱਜ ਬੰਦਾ ਤਣਾਅ ਚ ਕਿਉਂ ਆ ਮਨ ਦੀ ਖੁਰਾਕ ਗਲਤ ਹੈ ਜਿੰਮ ਜਾਂਦਾ ਨੌਜਵਾਨ ਉਹਨੇ ਪੂਰਾ ਡਾਈਟ ਪਲਾਨ ਬਣਾਇਆ ਹੁੰਦਾ ਵੀ ਕਿੰਨਾ ਪ੍ਰੋਟੀਨ ਲੈਣਾ ਹੈ ਕੀ ਖਾਣਾ ਕੀ ਨਹੀਂ ਖਾਣਾ ਕਰਦਾ ਨਾ ਭਰੇ ਜੀ ਤੇ ਮੰਦੀ ਖੁਰਾਕ ਵਾਲੇ ਬੰਨੇ ਧਿਆਨ ਹੈ ਹੀ ਨਹੀਂ ਵੀ ਮੈਂ ਸੁਣਨਾ ਕੀ ਹੈ ਕੀ ਪੜ੍ਹਨਾ ਹੈ ਕੀ ਵੇਖਣਾ ਹੈ ਉਹ ਸਭ ਗੰਦਮਾਂ ਦੀ ਸੁਣੀ ਜਾਂਦੇ ਆ ਗੰਦਮਾਂ ਦੀ ਵੇਖੀ ਜਾਂਦੇ ਆ ਉਦਾਂ ਤੇ ਸਾਡਾ ਮਨ ਬਣਦਾ ਜਾਂਦਾ ਕਾਪੜ ਪੱਤ ਪਰਮੇਸ਼ਰ ਰਾਖੀ ਸਾਰੇ ਬੋਲੋ ਕਾਪੜ ਪੱਤ ਪਰਮੇਸ਼ਰ ਰਾਖੀ ਭੋਜਨ ਕੀਰਤਨ ਗੀਤ ਹੈ ਪੁੱਤਰਾ ਤੇਰਾ ਕੀਰਤਨ ਭੋਜਨ ਬਣ ਜਾਏ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਤੇਰਾ ਭੋਜਨ ਕੀਰਤਨ ਬਣ ਜਾਏ ਕੀਰਤੀ ਬਣ ਜਾਏ ਰੱਬ ਦੀ ਭੋਜਨ ਕੀਰਤਨ ਨੀਤ ਅੰਮ੍ਰਿਤ ਪੀਵੋ ਸਦਾ ਚਰ ਜੀਵੋ ਸਾਰੇ ਬੋਲੋ ਅੰਮ੍ਰਿਤ ਪੀਵੋ ਜੀਵੋ ਪੁੱਤ ਅੰਮ੍ਰਿਤ ਪੀ ਵੇਖੋ ਇਹ ਇੱਕ ਅੰਮ੍ਰਿਤ ਵੇਖੋ ਜਿਹੜੀ ਖੰਡੇ ਦੀ ਪੌਲਾ ਤਾਨ ਨੇ ਪੀਣੀ ਆ ਤੇ ਬਾਣੀ ਦਾ ਅੰਮ੍ਰਿਤ ਮੰਨ ਨੇ ਪੀਣਾ ਉਹ ਇੱਕ ਵਾਰ ਪੀਤਾ ਜਾਣਾ ਖੰਡੇ ਦੀ ਪੌਲੇ ਅਮਰਤ ਰੋਜ਼ ਹੀ ਪੀਣਾ ਆਪਾਂ ਹੁਣ ਆਪਾਂ ਅਮਰਤ ਪੀ ਰਹੇ ਹਾਂ ਕੰਨਾਂ ਰਾਈ